ਹਾਂਜੀ ਦੋਸਤੋ, ਅੱਜ ਨਾ ਮੀਟਿੰਗ ਆ, ਸਕੀਪਰ ਕੰਪਨੀ ਦੀ ਮੀਟਿੰਗ। ਅੱਜ ਪਲੰਬਰ ਹੀ ਪਲੰਬਰ ਆਏ ਨੇ ਅੱਜ ਅੰਦਰ। ਵੇਖੋ, ਪਲੰਬਰ ਹੀ ਪਲੰਬਰਾਂ ਦਾ ਹੜ੍ਹ ਆ ਚੁੱਕਿਆ। ਆਓ ਦਿਖਾਣੇ ਤੁਹਾਨੂੰ ਅੱਜ ਕਿਆ ਹੋਇਆ। ਤੇ ਆ ਵੇਖੋ, ਪਲੰਬਰਾਂ ਦਾ ਹੜ੍ਹ ਆਇਆ ਪਿਆ ਤੇ ਪਲੰਬਰ ਹਜੇ ਆਣੇ ਨੇ। ਉਹ ਵੇਖੋ, ਪਲੰਬਰ ਹੀ ਪਲੰਬਰ ਜਾਣ ਡੇ ਨੇ ਅੰਦਰ ਤੇ ਅੰਦਰ ਦਾ ਮਾਹੌਲ ਵੀ ਦੇਖਦੇ ਆਪਾਂ। ਲਾਤਾ ਇੱਥੇ ਮੋਟਰਸਾਈਕਲ। ਆ ਜਾਓ ਵੀ। ਆ ਵੇਖੋ ਟੌਰ ਗ੍ਰੀਨਲੈਂਡ ਪੈਲਸ 'ਚ ਅੱਜ ਪਲੰਬਰ ਆਏ ਨੇ, ਸਾਡੇ ਠੇਕੇਦਾਰ ਸਾਹਿਬ ਆਏ ਨੇ। ਠੇਕੇਦਾਰ ਸਾਹਿਬ, ਕੀ ਕਹਿਣਾ ਤੁਹਾਡਾ?
ਮੇਰਾ ਕਹਿਣਾ ਕੁਛ ਨਹੀਂ ਹੈ ਜੀ।
ਤੇ ਪਲੰਬਰਾਂ ਦੀ ਮੀਟਿੰਗ ਅਟੈਂਡ ਕਰ ਰਹੇ ਨੇ। ਆ ਵੇਖੋ, ਧੋਨੀ ਆਏ ਨੇ।
ਮਹਿੰਦਰ ਸਿੰਘ ਧੋਨੀ ਆਏ ਹੋਏ ਆ।
ਅੱਜ ਸਾਗਰ ਹੋਣੇ ਅੱਜ ਧੋਨੀ ਨਾਲ ਫੋਟੋਆਂ ਖਿਚਾ ਰਹੇ ਨੇ। ਆ ਦੇਖੋ ਸਾਗਰ, ਮੇਰੀ ਵੀ ਇੱਥੇ ਫੋਟੋ ਖਿੱਚ ਦੇ, ਇੱਥੋਂ ਕਲਿੱਕ ਕਰਦੀ ਫੋਟੋ, ਠੀਕ ਹੈ? ਬੋਲ ਜੇ ਤਾਂ।
ਰੁਕ ਜਾ, ਰੁਕ ਜਾ ਇੱਕ ਮਿੰਟ।
ਪਲੰਬਰ ਇੰਗੇਜਮੈਂਟ ਪ੍ਰੋਗਰਾਮ ਤੇ ਇਹ ਪਲੰਬਰਾਂ ਨਾਲ ਜੁੜਿਆ ਹੋਇਆ ਪ੍ਰੋਗਰਾਮ ਹੈ ਤੇ ਹਜੇ ਪਲੰਬਰ ਆ ਰਹੇ ਨੇ ਤੇ ਰਸ਼ ਕਾਫੀ ਹੋਵੇਗਾ ਇੱਥੇ। ਕਿਉਂ ਸਾਗਰ ਜੀ, ਠੀਕ ਆ ਨਾ? ਆ ਦੇਖੋ ਮਾਹੌਲ।
ਲਓ ਜੀ, ਮਹਿੰਦਰਾ ਗ੍ਰੀਨਲੈਂਡ ਪੈਲਸ ਆ ਜੀ ਤੇ ਦੋ ਕੂਪਨ ਆ, ਇੱਕ ਲੱਕੀ ਡਰਾ ਦਾ, ਇੱਕ ਫੂਡ ਕੂਪਨ ਆ ਸਾਡੇ ਕੋਲੋਂ। ਠੀਕ ਆ ਜੀ, ਇਦਾਂ ਦੇ ਕੂਪਨ ਮਿਲੋਗੇ ਤੇ ਫਿਰ ਐਂਟਰੀ ਆ।
ਤੇ ਅੰਦਰ ਮਾਹੌਲ ਭਖਿਆ ਪਿਆ। ਚਲੋ।
ਹਾਂ ਭਾਜੀ, ਕੀ ਹਾਲ ਜੇ? ਬਲੌਗ ਬਣਾ ਲਈਏ, ਮੈਂ ਮਾੜਾ ਜਿਹਾ ਫਿਰ ਪਾ ਲਾਂਗੇ।
ਠੀਕ ਠਾਕ।
ਵਾਹ ਵਧੀਆ ਜੀ, ਹੋਰ ਸੁਣਾ, ਠੀਕ ਆ ਜੀ?
ਹੋਰ ਕੌਣ ਆਇਆ ਨਾਲ?
ਹਜੇ ਤਾਂ ਕੋਈ ਵੀ ਨਹੀਂ ਆਇਆ, ਅਸੀਂ ਵੀ ਸਭ ਕੰਮ ਤੇ ਸੀ ਤੇ ਉੱਥੋਂ ਸਿੱਧੇ ਆ ਗਏ ਆ।
ਕੋਈ ਗੱਲ ਨਹੀਂ, ਕੋਈ ਗੱਲ
ਹੋਰ ਕੋਈ ਗੱਲ ਲਾਈ ਜੇ ਸਕੀਪਰ ਵਾਲਿਆਂ ਨੇ ਆਪਣੀ ਪ੍ਰਦਰਸ਼ਨੀ, ਜਿੱਥੇ ਪਲੰਬਰ ਜਿਹੜੇ ਇਹਨਾਂ ਨੂੰ ਦੱਸ ਰਹੇ ਨੇ ਕਮੀਆਂ ਪੇਸ਼ੀਆਂ ਤੇ ਸਾਗਰ ਜੀ ਹੁਣੇ ਵੇਖ ਰਹੇ ਨੇ।
ਇਹ ਤਾਂ ਪਾੜਦੇ ਆ ਗਿਆ ਕੋਈ ਸਾਲਾ ਵੀ ਪਾੜ ਦਿੰਦਾ ਹੁੰਦਾ ਵਾ, ਇਹ ਲਾ ਦੇਣਾ ਇਹ ਪਾਟਾ ਨਿਕਲ ਦੂਜਾ। ਹੈਂ? ਹਾਂ, ਉਹੀ ਮੈਂ ਕਹਿੰਦਾ ਪਾੜਨ ਦਾ ਆ ਗਿਆ, ਪਾ- ਟੂਟੀ ਪਾੜ ਜਾਂਦੀ ਆ।
ਭਾਈ, ਤੁਸੀਂ ਵੀ ਦੱਸੋ ਕੋਈ ਕਮੀ ਪੇਸ਼ੀ।
ਓਏ ਉਹ ਭੈਣ ਓਏ ਅੰਨੇ ਆ ਵਿੱਚੋਂ ਜਾਨ ਕੱਢ ਦੋ।
ਆ ਜਿਹੜੀ ਟੈਂਕੀ ਨਾ ਉੱਤੇ ਚੜ ਕੇ ਥੱਲੇ ਸੁੱਟਣੀ ਭਾਜੀ।
ਇਹਦੀ ਕੁਛ ਨਹੀਂ ਹੋਇਆ ਜੀ। ਬਾਈ, ਸਕੀਪਰ ਦੀਆਂ ਟੈਂਕੀਆਂ ਲਵਾਓ, ਕਰੋ ਚੱਕ ਵੀ।
ਉਹਨਾਂ ਕਹਿਣਾ ਤੁਹਾਡੀ ਗੱਲ
ਪੂਰਾ ਕੰਮ ਚੱਲਣ ਡਿਆ ਵਾ
ਠੀਕ ਆ ਨਾਲ ਅੱਲਾ ਕੇ
ਤੇ ਅੰਦਰ ਪਲੰਬਰਾਂ ਦਾ ਹੜ੍ਹ ਆਇਆ ਪਿਆ ਅੱਜ।
ਆਹ ਵਧੀਆ ਕੀਤਾ ਕੁੜੀ ਵਾਲਾ ਸਮਾਨ ਓਏ।
ਸਾਰੇ ਗੁਰਦਾਸਪੁਰ ਦੇ, ਪਠਾਨਕੋਟ ਤੋਂ ਇਹ ਭਾਜੀ ਆਏ ਨੇ, ਮਮੂਨ ਕੈਂਟ ਵਾਲੀ ਸਾਈਡ ਤੋਂ, ਤੇ ਇਹਨਾਂ ਨੇ ਅੱਜ ਐਲ ਈ ਡੀ ਜਿੱਤਣੀ ਜਿੱਤਣੀ ਆ, ਜਿੱਤਣੀ ਜਿੱਤਣੀ ਅੱਜ ਐਲ ਈ ਡੀ।
ਹਾਂਜੀ।
ਧੱਕੇ ਨਾਲ ਖਾਂਦੀ ਕਰਨੀ ਜੇ ਕਿ ਹੋਰ ਨੂੰ ਵੀ ਇਹਦੇ ਖੋਲਣੀ ਆ, ਖੋਲਣੀ ਆ ਅਸੀਂ।
ਖੋਹ ਲੈਣੀ ਹੈ, ਅਸੀਂ ਤਿੰਨ ਬੰਦੇ ਹੋ ਗਏ ਹੁਣ।
ਹਾਂਜੀ, ਤੇ ਇਹ ਫੂਡ ਕੂਪਨ ਆ ਤੇ ਸਾਹਮਣੇ ਐਲ ਈ ਡੀ ਲੱਗੀ ਆ, ਪਿੱਛੇ ਰੌਣਕ ਵੇਖ ਸਕਦੇ ਆ ਪਲੰਬਰਾਂ ਦੀ।
ਤੇ ਆ ਵੇਖੋ ਫੁੱਲ ਫਲ ਲੱਗੇ।
ਤੇ ਹਜੇ ਕੰਮ ਲੈਣ ਦੇ ਨੇ ਆਨੰਦ।
ਪਲੰਬਰ ਜਿਹੜਾ ਨਾ ਭਖ ਰਿਹਾ ਵਾ।
ਟਰੀਆਂ ਤੇ ਉਧਰ ਹੋ ਗਿਆ ਹਮਲਾ, ਠੀਕ ਹੈ ਜੀ। ਦੋਸਤੋ, ਆਹ ਵੇਖੋ, ਪਿੱਛੇ ਲਾਈਨਾਂ 'ਚ ਲੱਗੇ ਆ।
ਹਾਂ, ਡੇਢ ਘੰਟੇ ਬਾਅਦ ਨੰਬਰ ਆਏਗਾ ਸਾਡਾ, ਫਲਾਈਟ ਆ ਸਾਡੀ।
ਫਲਾਈਟ ਆ ਬਸ ਸਿੱਧਾ ਹੀ ਸਾਰੇ ਬੰਦੇ ਅਫਗਾਨਿਸਤਾਨ ਜਾਂ ਪਾਕਿਸਤਾਨ ਭੇਜ ਦੇਣੇ।
ਪਲੰਬਰਾਂ ਦੀ ਕਮੀ ਬੜੀ ਆ ਉੱਥੇ।
ਸਾਗਰ ਨਾਲ ਪਲੇਟ ਸਾਂਭ ਲਈ ਆਪਣੀ ਤੇ ਆਹ ਲੈਣ ਵੇਖੋ ਪਿੱਛੇ ਕਿੰਨੀ ਆ ਜੀ। ਇਹ ਮਾਹੌਲ ਜੇ ਇੱਥੋਂ ਦਾ। ਤੇ ਇਹ ਪਲੰਬਰ ਨੇ, ਪਲੰਬਰਾਂ ਦੇ ਪਲੰਬਰ, ਪਲੰਬਰਾਂ ਦੇ ਬੌਸ ਨੇ।
ਤੇ ਮੈਂ ਚਾਹੁੰਦਾ ਇੱਕ ਵਾਰ ਜ਼ੋਰਦਾਰ ਤਾੜੀਆਂ ਤੁਹਾਡੇ ਸਾਰੇ ਲਈ ਹੋਣੀ ਚਾਹੀਦੀ ਹੈ। ਕੀ ਬਾਤ ਹੈ, ਕਿਉਂਕਿ ਤੁਹਾਡਾ ਥ੍ਰੀ ਟੂ ਵਨ ਚਲੋ ਇੱਕ ਵਾਰ ਸ਼ਾਬਾਸ਼, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਬਹੁਤ ਬਹੁਤ ਸ਼ਾਬਾਸ਼, ਬਹੁਤ ਜ਼ਰੂਰੀ ਹੈ। ਤੇ ਪੰਜਾਬੀਆਂ ਦੇ ਵਿੱਚ ਜਾਨ ਬਹੁਤ ਹੁੰਦੀ ਹੈ, ਥੋੜਾ ਅੱਛਾ ਅੱਛੇ ਨਾਲ ਤਰੀਕੇ ਨਾਲ ਸ਼ਾਬਾਸ਼, ਕਮੋ। ਓਕੇ, ਦੂਜੇ ਹੱਥ ਨਾਲ ਕਮੋ, ਦੂਜੇ ਹੱਥ ਨਾਲ ਵੀ ਵਾਰੀ ਲੈਫਟ ਹੈਂਡ, ਸ਼ਾਬਾਸ਼, ਕਮਾਓ ਕਮਾਓ, ਸ਼ਾਬਾਸ਼ ਭਾਈ, ਕਮਾਓ ਯਾਰ, ਕੋਈ ਚੱਕਰ ਨਹੀਂ ਹੈ, ਕੋਈ ਚੱਕਰ ਨਹੀਂ, ਕੋਈ ਫ- ਇਹਦੇ ਲਈ ਕੋਈ ਫੀਸ ਥੋੜੀ ਨਹੀਂ, ਕਮਾਓ ਸਾਰੇ ਕਮਾਓ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਅੱਛੇ ਅੱਛੇ ਤਰੀਕੇ ਨਾਲ, ਸ਼ਾਬਾਸ਼।
ਸਾਰੇ ਬੋਲਰ ਬਣਾਉਣੇ ਆ। ਬੋਲਰ ਬਣਾਉਣੇ ਜੀ, ਬੋਲਰ ਸਾਰੇ। ਪਲੰਬਰ ਸਾਰੇ ਬੋਲਰ ਬਣਾਉਣੇ ਆ, ਬੋਲਰ।
ਤੇ ਹੁਣ ਤੁਸੀਂ ਆਪਣੀ ਕਮਰ ਨੂੰ ਲਚਕਾਣਾ ਜੀ, ਕਮਰ ਨੂੰ ਘੁਮਾਓ, ਸ਼ਾਬਾਸ਼, ਮੇਰੇ ਨਾਲ, ਕੀ ਬਾਤ ਹੈ, ਘੁਮਾਓ ਭਾਜੀ, ਘੁਮਾਓ, ਬਹੁਤ ਜ਼ਰੂਰੀ ਹੈ, ਤਰੀਕੇ ਨਾਲ, ਤਰੀਕੇ ਨਾਲ, ਸ਼ਾਬਾਸ਼। ਨਾਲ ਪਾਉਣੀ ਹੈ ਸਕਿਪ ਪਾਈਪ ਲਾਈਨ, ਕਮਾਓ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਪਲੰਬੋ ਮਸਲਕ ਪਲੰਬਰ ਇੰਗੇਜਮੈਂਟ ਪ੍ਰੋਗਰਾਮ ਦੇ ਵਿੱਚ। ਤੇ ਆਪਾਂ
ਅਭਜੀਤ ਸਰ, ਜੋ ਸਪੈਸ਼ਲੀ ਕੀਮਤੀ ਟਾਈਮ ਕੱਢ ਕੇ ਆਪਣਾ।
हम लोग कुछ नया सोच रहे हैं, जैसे आप लोगों के लिए जो साथी प्रोग्राम चलती है उसमें काफ़ी डेवलपमेंट हम लोग ला रहे हैं, हमारे आदमी आपको लीड करेंगे।
ਜੀ ਗੁਰਦਾਸਪੁਰ ਵਾਲੇ, ਮੈਂ ਤੁਹਾਨੂੰ ਦੱਸਦਾ, ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਕਰਾਊਡ ਹੈ ਫੇਮਸ ਹੈ। ਪੰਜਾਬੀ ਆ ਗਿਆ। ਤੇ ਥੋੜੇ ਦੇਰ ਦੇ ਵਿੱਚ ਮੈਂ ਰਿਕਵੈਸਟ ਕਰਦਾ ਸਾਡੇ ਜਿਹੜੇ ਸਿੰਗਰ ਸਾਹਿਬ ਨੇ ਸਾਥ ਰਿਕਾਰਡ ਕਰ ਰਹੇ ਸਰ, ਮੈਂ दोबारा मैं बोल रहा हूँ भाई, आप सभी के लिए, ਪੰਜਾਬੀ ਆ ਗਏ।
ਉਂਗਲ ਗੱਜਦਾ ਪੂਰਾ।
Okay, skipper, one more time, skipper, Punjabi ਆ ਗਏ।
ਕੀ ਬਾਤ ਹੈ, thank you so much Bhai, thank you.
है या है जादू, खुशबू है या नशा, पास वो आए तो छू के मैं देखूं जरा, रुक जा ओ दिल दीवाने।
ਉਸ ਦਾ ਮੋਟਰਸਾਈਕਲ ਲੱਗੇ ਨੇ ਪਲੰਬਰਾਂ ਦੇ, ਵੇਖੋ ਗੱਡੀਆਂ ਤੇ ਆਏ ਨੇ ਪਲੰਬਰ, ਮੋਟਰਸਾਈਕਲਾਂ ਤੇ ਆਏ ਨੇ। ਆਹ ਕਿੰਨਾ ਬੰਦਾ ਆਇਆ ਵੇਖੋ, ਇੱਥੋਂ ਲਾ ਲਓ ਹਿਸਾਬ ਸਾਰੇ। ਤੇ ਆਪਣੀ ਵੀ ਉਹ ਬੱਕੀ ਲੱਗੀ ਆ। ਮੈਂ ਇੰਨਾ ਪਲੰਬਰ ਆਇਆ, ਇੰਨਾ ਮੋਟਰਸਾਈਕਲ, ਇੰਨੇ ਗੱਡੀਆਂ ਤੇ ਆਏ ਨੇ ਪਲੰਬਰ।
ਗੱਲਾਂ ਕਰ ਜਾ ਕੇ ਬਸੀਆਂ ਨੇ, ਕੱਚੀ ਕਰਾਰਾਂ ਦੀ ਗੱਲਾਂ ਕਰ ਜਾ ਕੇ ਬਸੀਆਂ ਨੇ।
ਸਾਰੇ ਆਦਰਯੋਗ ਨੇ। ਮੈਂ ਆਪਣੇ ਲਿਖੇ ਗਾਣੇ ਬੋਲਣੇ ਆ। ਪਹਿਲਾਂ ਤੇ ਪਲੰਬਰਾਂ ਤੇ ਜਿਹੜਾ ਲਿਖੇ ਆ ਦੋ ਟੱਪੇ, ਦੋ ਗਾਣੇ ਉਹ ਬੋਲਾਂਗਾ। ਟੱਪਾ ਜੀ। ਉਹ ਗੱਲ ਦੱਸਾਂ ਕੀ ਪਲੰਬਰਾਂ ਦੀ, ਉਹ ਗੱਲ ਦੱਸਾਂ ਕੀ ਪਲੰਬਰਾਂ ਦੀ, ਉਹ ਪੈਸੇ ਬੜੇ ਮੰਗਦੇ ਨੇ, ਉਹ ਪੈਸੇ ਬੜੇ ਮੰਗਦੇ ਨੇ, ਉਹ ਚੀਜ਼ ਨਹੀਂ ਸੀ ਲੰਬੜਾਂ ਦੀ। ਉਹ ਨਾ ਸਾਡੇ ਕੋਲ ਪੈਲੀ ਪੂਲੀ ਤੇ ਨਾ ਰੱਖੇ ਅਸੀਂ ਡੰਗਰਿਆ। ਉਹ ਕਹਿੰਦੀ ਕੰਮ ਕੀ ਕਰਦਾ ਏ, ਮੈਂ ਕਿਹਾ ਪਲੰਬਰ ਆ। ਉਹ ਕਹਿੰਦੀ ਕੰਮ ਕੀ ਕਰਦਾ ਏ, ਮੈਂ ਕਿਹਾ ਪਲੰਬਰ ਆ।
ਸਾਫ਼ ਨਜ਼ਰੀ ਆਉਂਦੇ ਨੇ, ਸਮਾਂ ਸ਼ੀਸ਼ੇ ਤੋਂ ਘੱਟ ਥੋੜੀ। ਕਿ ਯਾਰ ਬਥੇਰੇ ਜੋੜੇ, ਮਾਇਆ ਨਹੀਂ ਜੋੜੀ। ਸਭ ਦੇ ਚਿਹਰੇ ਸਾਫ਼ ਨਜ਼ਰੀ ਆਉਂਦੇ, ਸਮਾਂ ਸ਼ੀਸ਼ੇ ਤੋਂ ਘੱਟ ਥੋੜੀ। ਕਹਿੰਦਾ ਮਾੜਾ ਸਮਾਂ ਵੇਖ ਕੇ ਕਦੇ ਡੋਲੀ ਦਾ ਨਹੀਂ ਹੁੰਦਾ, ਕਿਸਮਤ ਦੇ ਸਭ ਚੱਕਰ ਦੇ ਰੱਬ ਨੂੰ ਤਵਾ ਬੋਲੀ ਦਾ ਨਹੀਂ ਹੁੰਦਾ। ਭੀੜ ਵਿੱਚ ਕਿੰਨੇ ਕਿਰਦਾਰ ਖੜੇ, ਕੱਲੇ ਕੱਲੇ ਨੂੰ ਸਿਆਣ ਦੇਣਾ। ਮਾੜਾ ਸਮਾਂ ਬੰਦੇ ਤੇ ਬਹੁਤ ਜ਼ਰੂਰੀ, ਆਪਣੇ ਪਰਾਏ ਦੀ ਕਰਾਉਂਦਾ ਹੈ ਪਹਿਚਾਣ ਦੇਣਾ। ਕਹਿੰਦਾ ਮਾਣ ਨਹੀਂ ਕਰੀਦਾ ਬਾਲਿਆਂ ਵਰਗੇ ਡੋਲਿਆਂ ਤੇ।
ਅੰਦਰ ਪਾਕੀਜ਼ਗੀ ਦੇ ਨਾਲ ਹੀ ਜਹਾਨ ਚੱਲਦਾ ਆ, ਪੁੱਛਦੀ ਫਿਰਦੀ ਮੈਨੂੰ ਧਰਤੀ ਕਿਹੜੀ
ਤਾੜੀ ਤਾੜੀ ਨਾਲ। ਓਹੋ।
ਸੁੰਦਰ ਨੀ ਮਿਰਦਾਰੀ ਯਾਰ, ਸ਼ਾਵਾ ਨੀ ਮਿਰਦਾਰੀ ਯਾਰ।
ਉਹ ਗੁੜ ਨਾਲੋਂ ਇਸ਼ਕ ਮਿੱਠਾ, ਗੁੜ ਨਾਲੋਂ ਇਸ਼ਕ ਮਿੱਠਾ, ਉਹ ਗੁੜ ਨਾਲੋਂ ਇਸ਼ਕ ਮਿੱਠਾ, ਕੋਈ ਤਾਂ ਪਾਰ ਲੱਗ ਨਾ ਕਿਸੇ ਨੂੰ ਜਾਵੇ, ਗੁੜ ਨਾਲੋਂ ਇਸ਼ਕ ਮਿੱਠਾ।
ਉਹ ਟੁੱਟ ਪੈਣ ਦਰਜੀ ਨੇ, ਉਹ ਟੁੱਟ ਪੈਣ ਦਰਜੀ ਨੇ, ਉਹ ਟੁੱਟ ਪੈਣ ਦਰਜੀ ਨੇ, ਉਹ ਮੇਰੀ ਰੱਖ ਲਈ ਟਕੇ ਤੋਂ ਟਾਕੀ, ਟੁੱਟ ਪੈਣ ਦਰਜੀ ਨੇ, ਟੁੱਟ ਪੈਣ ਦਰਜੀ ਨੇ, ਉਹ ਟੁੱਟ ਪੈਣ ਦਰਜੀ ਨੇ, ਉਹ ਮੇਰੀ ਰੱਖ ਲਈ ਟਕੇ ਤੋਂ ਟਾਕੀ, ਟੁੱਟ ਪੈਣ ਦਰਜੀ ਨੇ। ਉਹ ਫੁੱਲ ਜਿਹੇ ਦਿਲ ਤੋੜਦਾ, ਵਫਾਦਾਰ ਨੀ ਪਤੰਦਰਾ ਤੂੰ, ਵੇ ਦਿਲ ਤੇਰਾ ਕਾਲਾ ਮੁੰਡਿਆ, ਭਾਵੇਂ ਚੰਨ ਤੋਂ ਸੁਨੱਖਾ ਤੇਰਾ ਮੂੰਹ, ਵੇ ਦਿਲ ਤੇਰਾ ਕਾਲਾ ਮੁੰਡਿਆ, ਉਹ ਭਾਵੇਂ ਚੰਨ ਤੋਂ ਸੁਨੱਖਾ ਤੇਰਾ ਮੂੰਹ।
ਜੀ ਇਹ ਭਾਈ ਦੀ ਨਿਕਲ ਆਈ ਆ ਘੜੀ, ਠੀਕ ਆ ਜੀ, ਇਹ ਘੜੀ ਨਿਕਲ ਆਈ ਆ। ਇਹ ਭਾਈ ਉਹਨਾਂ ਦਾ ਇੱਕ Number ਰਹਿ ਗਿਆ ਸੀ, ਚਾਰ ਸੌ ਸਤਾਸੀ ਵਾਲੇ ਤੇ ਨਿਕਲੀ ਆ।
Thank you so much, thank you. ਤੁਸੀਂ ਵਾਸਤੇ जी, आपको अगला जो है कूपन निकालना है।
ਲੱਗਾ ਹੁੰਦਾ ਤੇ ਕੋਈ ਗੱਲ ਹੀ ਨਹੀਂ। ਚਾਰ ਸੌ ਸੈਂਤੀ ਆ ਨਾ, ਚਾਰ ਸੌ ਸਤਾਸੀ।
आइस मेरी तरफ होनी चाहिए, फेस मेरी तरफ। ਸਾਰੇ ਲੱਕੀ ਹੋ ਤੁਸੀਂ, ਕਿਉਂਕਿ ਆਪ ਜੀ ਵੀ ਲੱਕੀ ਨੇ ਤੇ ਲੱਕੀ ਹੋ ਕਰਕੇ ਇੱਥੇ ਆ ਗਏ ਨੇ।
ਇਹਨਾਂ ਇਹਨਾਂ ਦੇ ਵੀ ਨਿਕਲੀ ਆ ਘੜੀ।
ਤੇ ਮੈਂ ਚਾਹਨਾ ਤੁਸੀਂ ਇੱਕ ਵਾਰ ਜ਼ੋਰਦਾਰ ਕਲੈਪਿੰਗ ਹੋ ਜਾਵੇ ਯਾਰ, ਕੀ ਬਾਤ ਹੈ! ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ ਤੇ ਤੁਸੀਂ ਜਿੱਤ ਚੁੱਕੇ ਹੋ ਬਹੁਤ ਹੀ ਅਮੀਰ ਤੁਹਾਡੀ ਹੋਣੀ।
ਇਹ ਰੋਟੀ ਚੱਲ ਪਈ ਆ ਜੀ।
ਮੈਂ ਚਾਹਨਾ ਪਲੀਜ਼ ਸਾਰੇ ਬੈਠ ਜਾਓ, ਸਾਰੇ ਬੈਠ ਜਾਓ ਪਲੀਜ਼। ਚਾਰ ਸੌ ਨੰਬਰ ਹੈਗਾ ਜੀ, ਚਾਰ ਸੌ ਸੱਤਰ ਅਠੱਤਰ, ਜਿਨ੍ਹਾਂ ਦਾ ਵੀ ਆ ਜਾਓ ਪਲੀਜ਼।
ਹੁਣ ਆਪਾਂ ਜੀ ਰੋਟੀ ਦਾ ਆਨੰਦ ਲੈ ਰਹੇ ਆ ਤੇ ਸਕੀਪਰ ਕੰਪਨੀ ਵਾਲਿਆਂ ਨੇ ਰੋਟੀ ਖਵਾਲੀ ਸਾਨੂੰ, ਬਹੁਤ ਸ਼ਾਨਦਾਰ ਕੰਪਨੀ ਨੇ। ਲਓ ਦੋਸਤੋ, ਅੱਜ ਤੱਕ ਕਾਰਜਕ੍ਰਮ ਗਿਆ ਮੁੱਕ ਤੇ ਆਪਾਂ ਤੇ ਸਾਰੇ ਪਲੰਬਰ ਜਾਣ ਡੇ ਆ ਘਰ ਨੂੰ। ਉਹ ਵੇਖੋ।